ਭਰਾਵਾਂ ਨੂੰ ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਹਰੀਏ ਵਾਲੇ ਦੇ ਵਿੱਚ। ਹਰੀਏ ਵਾਲਾ ਪਿੰਡ ਆ ਜਿਹੜਾ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ, ਤੇ ਇਹ ਪਿੰਡ ਦਾ ਇਤਿਹਾਸ ਆ ਜਿਹੜਾ ਉਹ ਕ੍ਰਿਕਟ ਦੀ ਦੁਨੀਆ ਦੇ ਵਿੱਚ ਵੀ ਇੱਕ ਬਹੁਤ ਵੱਡਾ ਇਤਿਹਾਸ ਆ। ਹਰੀਏ ਵਾਲੇ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਇੱਕ ਝੋਟੀ ਵਿਕਾਊ ਲਾਈ ਆ ਬਾਈ ਹੁਣਿਆਂ ਨੇ ਪਹਿਲਣ। ਬਹੁਤ ਸੋਹਣੀ ਝੋਟੀ ਆ ਜਿਹੜੀ ਸਾਂਭੀ ਹੋਈ ਆ, ਬਹੁਤ ਸੋਹਣੀ ਤਿਆਰ ਹੋਈ ਹੋਈ ਆ, ਕਰਮਾਂ ਵਾਲੀ ਡਬਲ ਪਲੀ ਸਾਂਭੀ, ਕੱਦ ਬਾਡੀ ਵਾਲੀ ਆ। ਕੋਈ ਇਹ ਨਹੀਂ ਗੱਲ ਕਹਿ ਸਕਦਾ ਤੁਹਾਨੂੰ ਕੋਈ ਵੀ ਆ ਕੇ ਵੀ ਝੋਟੀ ਛੋਟੀ ਆ ਤੇ ਨਿੱਕੀ ਆ ਤੇ ਲੇਵਾ ਨਹੀਂ ਬਣਾਉਣਾ। ਇਹ ਗੱਲ ਵਾਲੇ ਪੱਖ ਤਾਂ ਇਹਦੇ ਜਿਹੜੇ ਦੂਰ ਹੋ ਜਾਣੇ। ਬਹੁਤ ਬਹੁਤ ਸੋਹਣੀ ਸਾਂਭੀ ਆ ਬਾਈਆਂ ਨੇ ਰੂਹ ਦੇ ਨਾਲ। ਹਜੇ ਦਿਨ ਲੈ ਜਾਣੇ ਆ, ਕੱਚੀ ਆ ਕੁਝ ਕੁ ਦਿਨਾਂ ਦੀ, ਉਹ ਤੁਹਾਨੂੰ ਡਿਟੇਲ ਲੈ ਕੇ ਦੇ ਦੂੰਗਾ ਬਾਪੂ ਤੋਂ, ਕੀ ਇਹਦਾ ਮੁੱਲ ਆ ਉਹ ਵੀ ਤੁਹਾਨੂੰ ਦੱਸ ਦੂੰਗਾ ਸਾਰਾ ਕੁਝ। ਮਿੱਤਰੋ, ਬਹੁਤ ਸੋਹਣੀ ਸਾਂਭੀ ਪਾਲੀ, ਕੱਦ ਬਾਡੀ ਵਾਲੀ, ਬੰਤਰ ਵਾਲੀ ਝੋਟੀ ਆ। ਜਦੋਂ ਆਪਾਂ ਲੇਵੇ ਦਾ ਲਿਬਾਸ ਵੇਖਦੇ ਆ ਤਾਂ ਮਿੱਤਰੋ ਚਾਰਾਂ ਕੰਨੀਆਂ ਤੋਂ ਇੱਕੋ ਜਿਹਾ ਨਜ਼ਰ ਆਉਂਦਾ ਵਾ, ਕਿਉਂਕਿ ਲੰਬਾਈ ਚੜਾਈ ਦੇ ਵਿੱਚ ਲੇਵਾ ਇਹਨੇ ਫਸਟ ਕਲਾਸ ਜਿਹੜਾ ਤਿਆਰ ਕਰਨਾ ਵਾ ਉਹ ਮਿਲਦੇ। ਬਾਪੂ ਆ ਜਾ ਮੇਰੇ ਕੋਲੇ ਮਾੜਾ ਜਿਹਾ, ਡੰਡਾ ਨਾ ਮਾਰੀ ਬਾਪੂ, ਆ ਜਾ ਉਰੇ। ਆ ਜਾ ਆ ਜਾ ਬਾਪੂ। ਹੁਣ ਮੈਨੂੰ ਪਹਿਲਾਂ ਤਾਂ ਆਪਦਾ ਨਾਂ ਦੱਸ ਦੇ ਕਿਰਾਂ ਦੀ।
ਨਾਮ ਮੇਰਾ ਮਲਕੀਤ ਸਿੰਘ ਕਾਮਰੇਡ ਹੈ।
ਕਾਮਰੇਟ ਮਲਕੀਤ ਸਿੰਘ।
ਹਾਂਜੀ।
ਘਰ ਆਪਣਾ ਕਿਹੜੇ ਪਾਸੇ ਆ ਗਿਆ?
ਆਹ ਚੌਂਕੀਦਾਰ ਦਾ ਘਰ ਹੈ।
ਜੀ।
ਨੱਥੋ ਦੇ ਮੋ- ਉਹ ਨੱਥੋ ਦੇ ਮੋੜ ਤੋਂ ਉਹ ਵੀ ਆਉਂਦੀ ਹੈ, ਸਿੱਧੀ ਇੱਥੇ ਆ ਜਾਂਦੀ ਹੈ।
ਉਹ ਵੀ ਆ ਜਾਂਦੀ, ਠੀਕ ਆ। ਠੀਕ ਆ, ਉਹ ਸੜਕ ਹੀ ਲੰਘਦੀ ਉਹ?
ਉਹ ਮੋੜ ਆ ਨਾ, ਉਹ ਨੱਥੋ ਦੀ ਸੜਕ ਜਾਂਦੀ ਹੈ।
ਹਾਂ।
ਇਹ ਆਉਂਦੀ ਪਈ ਖੇਤਾਂ ਨੂੰ, ਇੱਟਾਂ ਦੀ ਚੀਣੀ ਉਹ ਜਾਂ ਆਪਣਾ ਉਹ ਇੱਕ ਮ- ਮੋੜ ਮੁੜਦਾ ਇੱਕ ਦੂ- ਜਿਹੜੀ ਜਿਹੜੀ ਤੂੰ ਆਏ ਆ, ਇਹ ਦਾਲ ਦਾਲ ਵੀ ਘੁੰਮੀ ਹੁੰਦੀ ਆਏ, ਉਧਰੋਂ ਆਏ ਜਾਏ ਉਧਰ ਚੜ ਜੂਗੀ ਤੇ ਉਧਰੋਂ ਆਏਗਾ ਐਂ ਚੜ ਜੂਗੀ।
ਖੇਤਾਂ ਨੂੰ, ਠੀਕ ਆ। ਠੀਕ ਆ ਬਾਪੂ, ਠੀਕ ਆ। ਹਾਂ, ਇਹ ਵੀ ਦਾਲੇ ਦਾਲੇ ਘੁੰਮੀ ਆਉਂਦੀ ਆ। ਠੀਕ ਆ, ਠੀਕ ਆ, ਐ ਚੱਲ ਠੀਕ ਆ। ਬਾਪੂ, ਜਿਹੜੀ ਝੋਟੀ ਵੇਚਣੀ ਆ ਤੂੰ, ਇਹ ਪਹਿਲਾ ਸੂਈ ਸੁੰਦੀ ਆ?
ਪਹਿਲਾਂ।
ਕਿੰਨੇ ਦਿਨ ਲੈ ਜੂਗੀ ਹਜੇ?
ਇਹ ਹੁਣ ਲੈ ਜੂਗੀ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਲੈ ਜੂਗੀ। ਮਤਲਬ ਲੇਵਾ ਲੂਵਾ ਦਾ ਫਿਰ ਚੰਗਾ ਤਿਆਰ ਕਰ ਜੂਗੀ ਨਾ ਵੀ, ਮਤਲਬ ਦਸ ਦਿਨ ਬਹੁਤ ਪਏ, ਦਸ ਬਾਰਾਂ ਬਹੁਤ ਹੁੰਦੇ ਆ ਦਿਨ।
ਹਾਂ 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 ਇਹ ਇਹਨੇ ਆਉਣਾ, ਇਹ ਪਹਿਲਾਂ ਪਊ ਪੰਜ ਦਿਨ ਵੱਧ ਵੀ ਲੈ ਸਕਦਾ, ਘੱਟ ਵੀ, ਠੀਕ ਹੈ ਨਾ।
ਰੇਟ ਫਿਰ ਬਾਪੂ ਕੀ ਰੱਖੇਗਾ? ਹਾਂ, ਲੈ ਜਾਂਦਾ ਪੰਜ ਦਿਨ ਘੱਟ ਵੀ ਲੈ ਜਾਂਦਾ ਹੁੰਦਾ। ਹਾਂ, ਇਹਨਾਂ ਦੇ ਮੰਨ ਲਾ ਜਿਹੜਾ ਲਿਬਾਸ ਹੁੰਦਾ ਨਾ, ਇਹਨਾਂ ਦੇ ਪੂਰੇ ਦਿਨਾਂ ਤੇ ਨਹੀਂ ਹੁੰਦੀ ਗੱਲ, ਇਹਨਾਂ ਦੀ ਬਣਤਰ ਬਣ ਗਈ ਜਦੋਂ ਉਦੋਂ ਇਹਨਾਂ ਨੇ ਬੱਚਾ ਰੱਖ ਦੇਣਾ।
ਇਹ ਮਤਲਬ ਉਹ ਆ ਵੀ ਜੇ ਲੱਸਾ ਪਊ ਪਹਿਲਾਂ ਵੀ ਸੂ ਪੈਂਦਾ।
ਹੂੰ ਹੂੰ ਬਾਪੂ, ਫਿਰ ਹੁਣ ਇਹਦਾ ਰੇਟ ਕੀ ਤੈਅ ਕੀਤਾ?
ਰੇਟ ਮੈਂ ਤੁਹਾਨੂੰ ਦੱਸਿਆ ਫਿਰ ਇੱਕ ਤੀਹ
ਇੱਕ ਲੱਖ ਤੀਹ ਹਜ਼ਾਰ ਰੁਪਇਆ। ਮਾਨਤਾਨ ਕਰ ਦੇਂਗੇ ਇਹਦੇ ਵਿੱਚੋਂ?
ਕਰ।
ਨੰਬਰ ਦਈ ਕਰਾਂ ਦੇ ਆਪਦਾ, ਦੱਸੀ ਮੈਨੂੰ
ਨੰਬਰ ਦੇ ਸੀ ਓਏ, ਨੰਬਰ ਦੇ ਆ ਮੇਰਾ
ਬਾਪੂ ਦਾ ਨੰਬਰ ਦੱਸ ਦੇ ਕਰਾਂ ਦੀ, ਆਪਾਂ ਨੰਬਰ ਬੋਲ ਦਈਏ ਤੇ ਫਿਰ ਗੱਲਬਾਤ ਕਰਨੀ ਹੈ ਜਿਹੜੀ ਬਾਪੂ ਨਾਲ ਹੋ ਜੂਗੀ ਤੁਹਾਡੀ ਫੋਨ ਦੇ ਉੱਤੇ। ਆਪਾਂ ਨੰਬਰ ਕਿੰਨਾ ਵਾ ਵੀਰੇ? ਸਕਰੀਨ ਦੇ ਉੱਤੇ ਨੰਬਰ ਲਾ ਦੂੰਗਾ ਮੈਂ ਬਾਈ ਹੁਣਾਂ ਦਾ, ਭਾਈ ਗੱਲਬਾਤ ਲਈ ਸੰਪਰਕ ਕਰ ਲਿਓ।
ਉੱਨੀ ਵਾਲਾ।
ਧੰਨਵਾਦ, ਸ਼ੁਕਰੀਆ। ਪਿੰਡ ਹਰੀਏਵਾਲ।